ਗਰਮੀਆਂ ਦਾ ਸਪੈਸ਼ਲ ਤੋਹਫਾ ਲੈ ਕੇ ਆਏ ਆ ਬਾਈ ਜੀ, ਕੂਲਰ ਤੋਂ ਵੀ ਸਸਤੇ ਏਸੀ, ਨਵਿਆਂ ਵਰਗੇ ਏਸੀ। ਬਲਕਿ ਬਾਈ ਜੀ ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ ਵੀ ਯਾਰ ਇਹ ਰੇਟ ਤੇ ਏਸੀ ਮਿਲੀ ਜਾਂਦੇ ਨੇ। ਕੂਲਰ ਤੋਂ ਵੀ ਸਸਤੇ ਏਸੀ ਮਿਲਣਗੇ ਤੁਹਾਨੂੰ, ਕੂਲਰਾਂ ਤੋਂ ਸਸਤੇ ਏਸੀ। ਏਸੀ ਦੇਖ ਲਓ, ਬਿਲਕੁਲ ਬਾਈ ਜੀ ਸੈਕੰਡ ਹੈਂਡ ਏਸੀ ਨੇ, ਪਰ ਬਿਲਕੁਲ ਨਵਿਆਂ ਵਰਗੇ ਮਿਲਣਗੇ, ਕੱਚ ਪੀਸ ਮਿਲਣਗੇ ਤੁਹਾਨੂੰ ਬਿਲਕੁਲ ਕਾਪਰ ਦੇ, 100% ਕਾਪਰ ਦੀ ਗਰੰਟੀ ਆ ਬਾਈ ਹੁਣਾਂ ਦੀ। ਤੇ ਬਾਈ ਜੀ ਤੁਸੀਂ ਏਸੀ ਦੇਖ ਕੇ ਤੇ ਏਸੀਆਂ ਦੇ ਰੇਟ ਸੁਣ ਕੇ ਨਾ ਹੈਰਾਨ ਰਹਿ ਜਾਓਗੇ ਵੀ ਯਾਰ ਇਹ ਰੇਟ ਤੇ ਏਸੀ ਮਿਲਦੇ ਨੇ। ਆਹ ਦੇਖ ਲਓ ਬਾਈ ਕਿਵੇਂ ਚਮਕਦੇ ਨੇ ਏਸੀ। ਤੇ ਆਜੋ ਇੱਕ ਖਾਸ ਗੱਲ ਬਾਈ ਹੋਰਾਂ ਦੀ ਉਹ ਦਿਖਾਉਂਦੇ ਆ ਕਿ ਸਰਵਿਸ ਦੇਖੋ ਕਿਸ ਤਰ੍ਹਾਂ ਕਰਦੇ ਨੇ ਬਾਈ ਜੀ। ਕੋਈ ਲੀਕੇਜ ਹੋਵੇ, ਪੂਰਾ ਇਹ ਲੀਕੇਜ ਨੂੰ ਆ ਖੋਲ ਲੈਂਦੇ ਨੇ ਤੇ ਉਸ ਤੋਂ ਬਾਅਦ ਵੱਡੀ ਖੇਲ ਇਹਨਾਂ ਕੋਲੇ, ਉਹਦੇ ਵਿੱਚ ਡਬੋ ਕੇ ਚੰਗੀ ਤਰ੍ਹਾਂ ਸਰਵਿਸ ਕਰਦੇ ਨੇ, ਡਬੋ ਕੇ ਚੈੱਕ ਕਰਦੇ ਨੇ ਵੀ ਕਿਤੇ ਲੀਕੇਜ ਵਗੈਰਾ ਤਾਂ ਨਹੀਂ। ਬਾਈ ਜੀ ਦੇਖ ਲਓ ਕਿੰਨੇ ਨਵੇਂ ਏਸੀ ਪਏ ਨੇ, ਕਵੈਲਾਂ ਦੇਖ ਲਓ ਬਾਈ ਜੀ ਏਸੀਆਂ ਦੀਆਂ, ਬਿਲਕੁਲ ਇਹ ਖੋਲ ਕੇ ਸੁੱਟ ਦਿੰਦੇ ਨੇ। ਆਜੋ ਬਾਕੀ ਏਸੀਆਂ ਬਾਰੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਗਰਮੀਆਂ ਦਾ ਤੋਹਫਾ ਲੈ ਕੇ ਆਏ ਆ ਦੋਸਤੋ। ਗਰਮੀਆਂ ਆ ਗਈਆਂ, ਹੁਣ ਸਾਰੇ ਜਿਹੜੀ ਤਪਦੀ ਗਰਮੀ ਦੇ ਵਿੱਚ ਇੱਕੋ ਚੀਜ਼ ਭਾਲਣਗੇ, ਠੰਡਕ ਠੰਡਕ ਠੰਡਕ। ਸੋ ਆਪਾਂ ਮੁਸਤਾਕ ਖਾਨ ਬਾਈ ਕੋਲੇ ਆ ਗਏ ਠੰਡਕ ਲੈ ਕੇ। ਬਾਈ ਤੋਹਫੇ ਨੇ, ਏਸੀ ਨਹੀਂ ਹੈਗੇ, ਜਮੀ ਤੋਹਫੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਹਿਬ, ਠੀਕ ਠਾਕ ਜੀ?
ਹਾਂ ਜੀ, ਬਹੁਤ ਘੈਂਟ ਹੋ, ਘੈਂਟ ਹੋ।
ਹਾਂ, ਪੂਰਾ ਘੈਂਟ ਭਰਾ।
ਅੱਛਾ ਬਾਈ, ਏਸੀ ਲੈ ਕੇ ਆਏ ਆ ਬਾਈ, ਮੁਸਤਾਕ ਖਾਨ ਦੀ ਦੁਕਾਨ ਦੇ ਉੱਤੇ ਖੜੇ ਆ ਆਪਾਂ, ਜਾਖਲ ਸ਼ਹਿਰ ਦੇ ਵਿੱਚ ਖੜੇ ਆ, ਸਿਟੀ ਪੈਂਦੀ ਹੈ ਜਾਖਲ। ਮੈਂ ਥੋੜਾ ਜਿਹਾ ਐਡਰੈਸ ਪਹਿਲੀ ਮੈਂਸ਼ਨ ਕਰ ਦਿੰਦਾ ਬਾਈ। ਕਈ ਵਾਰੀ ਹੁਣ ਬਾਈ ਹੋਰਾਂ ਦਾ ਨੰਬਰ ਦਿੱਤਾ ਹੋਇਆ ਹੈ, ਇਹ ਕਈ ਵਾਰੀ ਚੱਕਿਆ ਨਹੀਂ ਜਾਂਦਾ ਕਿਉਂਕਿ ਵੀਡੀਓ ਜ਼ਿਆਦਾ ਵਾਇਰਲ ਹੋ ਜਾਂਦੀ ਆ, ਫੋਨ ਹੀ ਇੰਨੇ ਆਉਣ ਲੱਗ ਜਾਂਦੇ ਨੇ ਰਾਤਾਂ ਨੂੰ, ਦਿਨ ਰਾਤ, ਮਤਲਬ ਕਈ ਵਾਰੀ ਫੋਨ ਲੱਗਦਾ ਵੀ ਨਹੀਂ ਤੇ ਕਈ ਵਾਰੀ ਕਿਸੇ ਦਾ ਚੱਕਿਆ ਵੀ ਨਹੀਂ ਜਾਂਦਾ। ਸੋ ਆਪਾਂ ਖੜੇ ਆ ਜਾਖਲ ਸ਼ਹਿਰ ਦੇ ਵਿੱਚ, ਜਾਖਲ ਸਿਟੀ ਹੈ ਇਹ, ਐ ਸਾਈਡ ਪੈ ਜਾਂਦਾ ਜਿਵੇਂ ਬੁਢਲਾਡਾ, ਬਰੇਟਾ, ਜਾਖਲ ਹਨਾ, ਮਾਨਸਾ, ਬੁਢਲਾਡਾ, ਬਰੇਟਾ, ਜਾਖਲ। ਉਧਰੋਂ ਜੇ ਆਪਾਂ ਆਈਏ ਲੁਧਿਆਣਾ, ਸੰਗਰੂਰ, ਸੁਨਾਮ, ਜਾਖਲ, ਲਹਿਰਾ, ਜਾਖਲ, ਤੇ ਇਧਰੋਂ ਜੇ ਪਟਿਆਲੇ ਸਾਈਡ ਤੋਂ ਆਪਾਂ ਆਈਏ ਪਟਿਆਲਾ, ਪਾਤੜਾਂ, ਮੂਨਕ, ਜਾਖਲ, ਪਟਿਆਲਾ, ਸਮਾਣਾ, ਮੂਨਕ, ਜਾਖਲ। ਸੋ ਆਪਾਂ ਇਹ ਵਿਚਾਲੇ ਜੇ ਪੈਂਦਾ ਤੇ ਆਪਾਂ ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਖੜੇ ਆ। ਇਧਰ ਟੋਹਾਣਾ ਪੈ ਜਾਂਦਾ ਇੱਕ ਸਾਈਡ, ਰਤੀਆ ਹਨਾ, ਰਤੀਆ ਪੈ ਜਾਂਦਾ, ਕੋਲਾਂਬੂਨਾ, ਉਹ ਸਾਈਡ ਤੇ ਖੜੇ ਆਪਾਂ।
ਵਧੀਆ ਪੈਣ।
ਜੇ ਸ਼ਹਿਰ ਜਾਖਲ ਦੇ ਵਿੱਚ ਆਪਾਂ ਦੁਕਾਨ ਦੇ ਐਡਰੈਸ ਦੀ ਗੱਲ ਕਰੀਏ ਤਾਂ ਇਸ ਸਾਈਡ ਉਹ ਸੈਲੀਬ੍ਰੇਸ਼ਨ, ਰਾਇਲ ਸੈਲੀਬ੍ਰੇਸ਼ਨ ਰਹਿ ਗਿਆ ਜਿਹੜਾ ਮੈਰਿਜ ਪੈਲੇਸ ਹੈ। ਇਸ ਸਾਈਡ ਬੁਢਲਾਡਾ ਬਰੇਟਾ ਰੋਡ ਹੈ, ਇਸ ਸਾਈਡ ਬੁਢਲਾਡਾ ਬਾਈ ਜੀ, ਇਸ ਸਾਈਡ ਜਾਖਲ ਹੈ। ਜਾਖਲ ਤੋਂ ਬੁਢਲਾਡੇ ਵਾਲਾ ਰੋਡ ਹੈ, ਇੱਥੋਂ ਥੱਲੇ ਉਤਰ ਕੇ ਆਉਣਾ ਟੀ ਪੁਆਇੰਟ ਤੋਂ, ਜਾਖਲ ਦੇ ਵਿੱਚ ਨਹੀਂ ਵੜਨਾ, ਇਹ ਫਾਟਕ ਵਾਲਾ ਰੋਡ ਆ, ਅੱਗੇ ਫਾਟਕ ਰਹਿ ਗਿਆ ਬਾਈ। ਫਾਟਕ ਵਾਲੇ ਰੋਡ ਤੋਂ ਅੱਗੇ ਇਹ ਦੁਕਾਨ ਪੈਂਦੀ ਹੈ। ਫਾਟਕ ਵਾਲਾ ਰੋਡ ਦੇਖ ਲੈਣਾ, ਬੁਢਲਾਡਾ ਬਰੇਟਾ ਰੋਡ, ਯਾਨੀ ਜਦੋਂ ਬੁਢਲਾਡਾ ਸਾਈਡ ਤੋਂ ਆਓਗੇ ਜਾਖਲ ਦੇ ਵਿੱਚ ਨਹੀਂ ਵੜਨਾ, ਜਾਖਲ ਦੇ ਜਿਹੜਾ ਬਾਹਰੋਂ ਹੀ ਸੜਕ ਮੁੜੂਗੀ ਇੱਧਰ ਨੂੰ, ਤੇ ਆਹ ਦੁਕਾਨ ਆ ਆਪਣੇ ਸਾਹਮਣੇ। ਤੇ ਬਾਕੀ ਆਜੋ ਆਪਾਂ ਬਾਈ ਹੋਰਾਂ ਨਾਲ ਸਾਰੀ ਗੱਲਬਾਤ ਕਰਾਂਗੇ। ਤੇ ਬਾਈ ਏਸੀਆਂ ਦੀ ਗੱਲ ਕਰਾਂਗੇ ਖਾਨ ਸਾਹਿਬ, ਪਹਿਲਾਂ ਏਸੀਆਂ ਦੀ ਕੁਆਲਿਟੀ ਕੀ ਹੈ ਇਹਨਾਂ ਦੀ?
ਸਰ ਪਹਿਲੀ ਗੱਲ ਤਾਂ ਜੀ ਆਪਣੇ ਕੋਲ ਜਿਹੜਾ ਵੀ ਏਸੀ ਮਿਲੇਗਾ ਜੀ ਕਾਪਰ 'ਚ ਮਿਲੇਗਾ ਜੀ, ਸਭ ਤੋਂ ਵੱਡੀ ਗੱਲ ਆ।
ਹਾਂ ਠੀਕ ਹੈ ਜੀ, ਕਾਪਰ ਚ ਮਿਲੂਗਾ, ਠੀਕ ਹੈ,
ਦੂਜੀ ਗੱਲ ਜੀ, ਆਪਣੇ ਕੋਲ ਬ੍ਰਾਂਡ ਮਿਲੇਗਾ, ਟੌਪ ਦੇ ਬ੍ਰਾਂਡ ਮਿਲਣਗੇ ਜੀ।
ਬ੍ਰਾਂਡ ਮਿਲੂਗਾ, ਠੀਕ ਹੈ ਬਾਈ। ਦੇਖ ਹੀ ਰਹੇ ਆਪਾਂ ਸੈਮਸੰਗ ਪਿਆ ਹੈਗਾ, ਗੋਦਰੇਜ ਆ ਪਿਆ, ਵੋਲਟਾਸ ਦਾ ਪਿਆ, ਤੇ ਹਿਟਾਚੀ ਓਜਰਨਲ ਵੀ ਪਿਆ ਬਾਤ ਹੈ, ਉਹ ਜਨਰਲ ਹਿਟਾਚੀ ਪਿਆ ਬਾਈ, ਹਿਟਾਚੀ ਪਿਆ, ਪੈਨਾਸੋਨਿਕ ਪਿਆ।
ਹਾਂਜੀ, ਹਿਟਾਚੀ ਪਿਆ ਜੀ, ਓਜ਼ਰਨ ਪਿਆ ਜੀ, ਡੈਕਨ ਪਿਆ, ਬਲੂ ਪਿਆ ਸਾਰੇ ਪਏ, ਤੁਹਾਨੂੰ ਦਿਖਾਵਾਂਗੇ ਜੀ। ਹਾਂ, ਹਟਾਚੀ ਆ ਪਿਆ ਜੀ,
ਅੱਛਾ, ਠੀਕ ਹੈ, ਠੀਕ ਹੈ, ਵੋਲਟਾਸ, ਠੀਕ ਹੈ ਜੀ, ਓ ਜਨਰਲ ਵੀ ਮਿਲੂਗਾ।
ਸਾਰੇ ਪਏ, ਸਾਰੇ ਪਏ ਨੇ ਆਪਣੀ। ਹਾਂ ਜੀ ਹਾਂ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਜੀ, ਇਹਨਾਂ ਦੀ ਜਿਵੇਂ ਲੀਕੇਜ ਵਗੈਰਾ ਦੀ ਕੀ ਗਾਰੰਟੀ ਰਹੂਗੀ?
ਦੇਖੋ, ਆਪਾਂ ਲੀਕ ਦਾ ਰਾਸਤਾ ਚੈੱਕ ਕਰਕੇ ਦਿੰਦੇ ਆ ਜੀ। ਤੁਸੀਂ ਉਧਰ ਬੜਾ ਕੈਮਰਾ ਘੁਮਾਓ ਜੀ।
ਹਾਂ, ਮੈਂ ਇਹ ਪਹਿਲਾਂ ਵੀ ਦੇਖਿਆ ਬਾਈ, ਤੁਸੀਂ ਦੇਖ ਸਕਦੇ ਹੋ ਲੀਕੇਜ ਬਾਈ ਹੋਰੀ ਆ ਪੂਰਾ Ac ਪੂਰਾ ਇਹਨੂੰ ਖੋਲ ਕੇ ਚੰਗੀ ਤਰ੍ਹਾਂ ਦੇਖੋ, ਇਸ ਟਾਈਮ ਕੁਝ ਨਹੀਂ ਹੈਗਾ, ਉਹ ਪਰਲਾ ਵੀ ਪੱਟਿਆ ਪਿਆ ਆ।
ਹਾਂਜੀ
ਬਾਈ ਹੋਰੀ ਵੱਡੀਆਂ ਵੱਡੀਆਂ ਖੇਲਾਂ ਨੇ ਬਾਈ ਹੋਰਾਂ ਕੋਲੇ, ਢੋਲੀਆਂ ਦੀਆਂ ਬਣਾਈਆਂ ਹੋਈਆਂ ਖੇਲਾਂ, ਇਹਦੇ ਵਿੱਚ ਡਬੋ ਕੇ ਲੀਕੇਜ ਚੰਗੀ ਤਰ੍ਹਾਂ ਚੈੱਕ ਕਰਦੇ ਨੇ। ਮਤਲਬ ਲੀਕੇਜ ਵਾਲੀ ਤਾਂ ਕੋਈ ਪ੍ਰੋਬਲਮ ਰਹਿੰਦੀ ਹੀ ਨਹੀਂ ਹੈਗੀ, ਬਿਲਕੁਲ ਤਸੱਲੀ ਬਖਸ਼, ਕਿਉਂਕਿ ਬਾਈ ਇਹ ਉਹ ਕੰਮ ਨਹੀਂ ਹੈਗਾ ਇਹਨਾਂ ਦਾ ਵੀ ਉਧਰੋਂ ਲਿਆਂਦਾ ਤੇ ਇੱਧਰ ਵੇਚਤਾ। ਉਧਰੋਂ ਆਊਗਾ, ਪਹਿਲਾਂ ਇੱਥੇ ਸਰਵਿਸ ਹੋਊਗੀ, ਟੌਪ ਦੀ ਸਰਵਿਸ ਹੋਊਗੀ, ਬਿਲਕੁਲ Ac ਨੂੰ ਨਵਾਂ ਬਣਾ ਦੇਣਗੇ, ਚੰਗੀ ਤਰ੍ਹਾਂ ਪੱਟ ਦੇੜ ਕਰਕੇ ਉਹਦੀ ਲੀਕੇਜ ਚੈੱਕ ਕਰਨਗੇ, ਫੇਰ Ac ਦਿੰਦੇ ਨੇ।
ਬਿਲਕੁਲ ਜੀ, ਆਪਾਂ ਕੋਈ ਵੀ ਇਸ ਤਰ੍ਹਾਂ ਦਾ ਪ੍ਰੋਪਰ ਚਾਹੇ ਬਿਲਕੁਲ ਓਕੇ ਹੋਵੇ, ਚਾਹੇ ਗੈਸ ਥੋੜੀ ਪਿੱਛੋਂ ਆਵੇ ਜੀ, ਪਰ ਆਪਾਂ ਜੀ ਉਹ ਪ੍ਰੋਪਰ ਸਰਵਿਸ ਕਰਦੇ ਹਾਂ ਖੋਲ ਕੇ ਜੀ, ਕਿਉਂਕਿ ਜੋ ਉੱਪਰ ਫਿਟਿੰਗ ਹੋਈ ਹੁੰਦੀ ਤਾਂ ਉਹ ਉਨੀ ਵਧੀਆ ਸਰਵਿਸ ਨਹੀਂ ਹੋ ਪਾਉਂਦੀ।
ਠੀਕ ਹੈ ਜੀ,
ਥੱਲੇ ਨੂੰ ਆਪਾਂ ਪੁਰਜਾ ਪੁਰਜਾ ਖੋਲ ਕੇ ਸਰਵਿਸ ਕਰਦੇ ਹਾਂ, ਸਮਝ ਗਏ?
ਠੀਕ ਹੈ। ਅੱਛਾ ਬਾਈ ਜੀ, ਇੱਕ ਆਪਾਂ ਤੁਸੀਂ ਗੱਲ ਕਰ ਰਹੇ ਸੀ ਵੀ ਆਪਾਂ ਗਰੀਬ ਬੰਦਿਆਂ ਵਾਸਤੇ ਵੀ Ac ਲੈ ਕੇ ਆਏ ਆ, ਕਿੰਨੇ ਕੁ ਤੋਂ Ac ਸਟਾਰਟ ਹੋ ਜਾਂਦਾ ਹੈ ਜੇ ਕਰੀਏ ਗੱਲ?
ਆਪਣੇ ਕੋਲ ਦੇਖੋ ਜੀ, ਵਧੀਆ Ac ਆਪਣੇ ਕੋਲ 13,000 ਤੋਂ ਸ਼ੁਰੂ ਹੋ ਜਾਂਦਾ ਜੀ, Ac ਸ਼ੁਰੂ ਹੋ ਜਾਂਦਾ, ਠੀਕ ਹੈ ਜੀ ਪੂਰਾ।
13,000 ਤੋਂ Ac ਸ਼ੁਰੂ ਹੋ ਜਾਂਦਾ, ਮਤਲਬ 15-18,000 ਦਾ ਕੂਲਰ ਆਉਂਦਾ,
ਹਾਂ, ਮਤਲਬ ਆਪਾਂ ਓਵਰ ਤੁਹਾਨੂੰ 15,000 ਦੇ ਵਿੱਚ ਪੂਰਾ ਟੌਪ ਬ੍ਰਾਂਡ Ac ਮਿਲ ਜਾਏਗਾ ਜੀ, ਏਸੀ ਮਿਲ ਜਾਏਗਾ।
Ac ਮਿਲ ਜੂਗਾ।
ਹਾਂਜੀ,
ਬਾਈ 15,000 ਦਾ ਕੂਲਰ ਲਿਆਉਣੇ ਆ, 2 ਸਾਲ ਬਾਅਦ ਕਬਾੜ ਹੋ ਜਾਂਦਾ।
ਕਬਾੜ ਹੋ ਜਾਂਦਾ ਜੀ।
ਅੱਛਾ, ਇਹ ਜੇ 15,000 ਦਾ ਲੈ ਗਿਆ ਮੰਨ ਲਾ ਬੰਦਾ ਜਾਂ 13 ਦਾ ਲੈ ਗਿਆ, 2 ਸਾਲ ਬਾਅਦ ਇਹਦੀ ਕੀਮਤ ਕੀ ਰਹੂਗੀ?
ਹਾਂਜੀ ਹਾਂਜੀ। ਦੇਖੋ ਜੀ, ਅਗਰ ਪ੍ਰੋਪਰ ਚੱਲ ਰਿਹਾ Ac ਕਹੀ ਚੀਜ਼ ਹੈ ਜੀ, ਆਪਣਾ ਉਨੀ ਦੀ ਵਿਕ ਜਾਂਦਾ ਹੈ। ਸਪੋਜ਼ ਕਰੋ ਹੁਣ 5 ਸਾਲ ਬਾਅਦ ਅਗਰ ਕਬਾੜ 'ਚ ਵੇਚਣਾ ਤਾਂ ਵੀ ਇਹ 8000 ਰੁਪਏ ਦਾ ਕਬਾੜ 'ਚ ਹੈਗੀ ਹੈਗਾ ਜੀ, ਕਬਾੜ 'ਚ।
8000 ਦਾ ਕਬਾੜ ਚ ਹੈ।
ਹਾਂਜੀ,
ਕਿਆ ਬਾਤ ਆ ਦੋਸਤੋ, ਕੂਲਰ ਨਹੀਂ ਵਿਕਦਾ, ਕੂਲਰ ਮੈਨੂੰ ਲੱਗਦਾ 300 3-400 ਕੂਲਰ ਦੋ, ਹਾਂ, 1200-1300 ਦਾ ਮੋਟਰ ਹੀ ਹੈ ਜਿਹੜੀ ਉਹ ਬਸ, ਹੋਰ ਤਾਂ ਪੱਤਰੇ ਦੇ ਭਾਈ ਵਿਕਦਾ।
2000 2500 ਮਸਾਂ ਜੀ। ਹਾਂਜੀ, ਇਹਨਾਂ ਵੀ ਵਿਕਣਾ ਜੀ ਸਾਰਾ 1200-1300 ਜੀ ਕਬਾੜ 'ਚ, ਕਬਾੜ 'ਚ ਮੋਟਰ ਮੋਟੇ ਜੀ। ਹਾਂ ਹਾਂਜੀ ਹਾਂ।
ਅੱਛਾ ਖਾਨ ਸਾਹਿਬ, ਜਿਵੇਂ ਕੋਈ ਗਰੰਟੀ ਵਾਰੰਟੀ ਦਿੰਦੇ ਹੋ ਵੈਸੇ ਤੁਸੀਂ?
ਗਰੰਟੀ ਵਾਰੰਟੀ ਐਸੀ ਕਰੇ ਵੀ ਚਲਾ ਕੇ ਚੈੱਕ ਕਰੋ ਜੀ ਇੱਕ ਹਫਤਾ, ਦੇਖੋ ਕੋਈ ਬਾਹਲੀ ਲੰਬੀ ਗਰੰਟੀ ਦੇਖੋ ਮਿਲਦੀ ਨਹੀਂ ਹੈਗੀ ਜੀ, ਕਿਉਂਕਿ ਪਿੱਛੋਂ।
ਹਾਂ ਠੀਕ ਹੈ, ਹਾਂ, second hand AC ਨੇ, ਹਾਂ ਆਪਾਂ ਨੂੰ ਗਰੰਟੀ ਨਹੀਂ।
ਹਾਂਜੀ ਹਾਂ, ਦੇਖੋ ਪਤਾ ਕੀ ਆਪਾਂ ਮਤਲਬ ਥੋਕ ਦਾ ਮਾਲ ਹੈ ਨਾ, ਇਕੱਠਾ ਮਾਲ ਬੈਂਕਾਂ ਤੋਂ ਚੱਲਦੇ। ਦੇਖੋ ਜੀ, ਆਪਣਾ ਬੈਂਕ ਪਿਆ ਵੀ ਦੇਖੋ ਜੀ, ਇਹ ਆਪਣਾ SBI ਚ ਉਤਰਿਆ ਹੋਇਆ SBP, ਹਾਂ ਇਹ ਕੋਡ ਹੈ ਜੀ।
ਅੱਛਾ ਅੱਛਾ, SBI bank ਚੋਂ, ਠੀਕ ਹੈ।
ਇਹ ਮੈਂ ਆਪਣਾ ਨਾ ਇਸ ਵਿੱਚ ਸਾਰਾ ਮਾਲ ਜ਼ਿਆਦਾਤਰ SBI ਚੋਂ ਆਉਂਦਾ ਜੀ, ਇਹ ਬੈਂਕਾਂ ਚੋਂ ਮਾਲ ਆਉਂਦਾ ਜੀ।
ਹਾਂ ਹਾਂ, ਅੱਛਾ, ਬੈਂਕਾਂ ਚੋਂ ਮਤਲਬ ਬਾਈ ਖਾਨ ਹੋਰੀ ਨਾ ਬੈਂਕਾਂ ਦੇ ਠੇਕੇ ਲੈ ਲੈਂਦੇ ਨੇ, ਕਿਉਂਕਿ ਜਿਹੜੇ ਬੈਂਕਾਂ ਦੇ ਵਿੱਚ ਪੁਰਾਣੇ Ac ਹੁੰਦੇ ਨੇ, ਉਹ ਬੈਂਕ ਦੇ ਵਿੱਚ ਇੱਕ Ac ਨਹੀਂ ਲੱਗਦਾ ਹੁੰਦਾ, ਜਾਂ ਕੋਈ ਵੱਡੀਆਂ ਇਮਾਰਤ ਨੇ ਸਰਕਾਰੀ, ਇੱਕ Ac ਨਹੀਂ ਲੱਗਦਾ ਹੁੰਦਾ।
ਹਾਂ ਹਾਂਜੀ ਹਾਂ
ਉੱਥੇ ਕੀ ਹੁੰਦਾ, ਸਾਰਾ Ac ਇਕੱਠੇ ਹੀ ਉਤਰੂਗਾ, ਉੱਥੇ ਇਕੱਠੇ ਹੀ ਲੱਗੂਗਾ,
ਹਾਂਜੀ, ਚਾਹੇ ਉਹ ਤੇ ਸਾਲ ਪੁਰਾਣਾ ਜੀ, ਚਾਹੇ ਉਹ ਤੇ 10 ਸਾਲ ਪੁਰਾਣਾ ਜੀ, ਉਹ ਇਕੱਠਾ ਉਤਰੇਗਾ ਜੀ।
ਉਹ ਇਕੱਠੇ ਉਤਰਨਗੇ।
ਹਾਂਜੀ ਹਾਂ, ਦੇਖੋ ਆਪਣੇ ਕੋਲ 5 ਸਾਲ ਪੁਰਾਣਾ, 6 ਸਾਲ ਪੁਰਾਣਾ ਵੀ ਮਿਲ ਜਾਏਗਾ ਔਰ ਆਪਣੇ ਕੋਲ 2 ਸਾਲ ਪੁਰਾਣਾ ਵੀ ਮਿਲ ਜਾਏਗਾ ਔਰ 1.5 ਸਾਲ ਪੁਰਾਣਾ ਵੀ Ac ਮਿਲ ਜਾਏਗਾ।
ਹਾਂ ਤੇ ਹਾਂ, ਅੱਛਾ, 1.5 ਸਾਲ ਪੁਰਾਣਾ ਵੀ Ac ਮਿਲ ਜਾਏਗਾ, ਰੇਟ ਸੇਮ ਹੀ ਹੋਗਾ।
ਹਾਂਜੀ ਹਾਂ, ਰੇਟ ਉਹੀ ਹੋਏਗਾ ਜੀ, ਰੇਟ ਉਹੀ ਹੋਏਗਾ, ਮਤਲਬ ਨਹੀਂ ਹੋਏਗਾ ਕੋਈ 2 ਸਾਲ ਪੁਰਾਣਾ ਕੋਈ ਮਤਲਬ 20 ਜਾਂ 25,000 ਲਵਾਂਗੇ, ਉਹੀ ਆਪਾਂ 16 17 15 ਸਾਰੇ।
ਹਾਂ, 15 ਬਸ ਆਹੀ ਰੇਟ ਨੇ।
ਹਾਂਜੀ, ਆਹ ਰੇਟ 'ਚ ਮਿਲੇਗਾ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਅੱਛਾ ਖਾਨ ਸਾਹਿਬ, ਤੁਹਾਡੇ ਕੋਲੇ ਮਤਲਬ ਕਈ ਵਾਰੀ ਫੋਨ ਨਾ ਮਿਲੇ, Ac ਮਿਲ ਜੂ ਅਗਰ ਕੋਈ ਵੈਸੀ ਆਉਣਾ ਚਾਹੇ?
ਬਿਲਕੁਲ। ਦੇਖੋ ਸਾਡਾ ਅਗਰ ਤੁਸੀਂ ਸਾਡਾ ਫੋਨ ਲਾਓਗੇ ਜੀ, ਅਗਰ ਉਹਦੇ ਬੈਲ ਵੱਜ ਰਹੀ ਜੀ ਤਾਂ ਇਹਦਾ ਮਤਲਬ ਸਾਡੇ ਕੋਲ ਮਾਲ ਪਿਆ ਜੀ, ਕਿਉਂਕਿ ਇੱਕ ਦਿਨ 'ਚ ਜੀ ਮਤਲਬ 10-10 ਹਜ਼ਾਰ ਫੋਨ ਆਉਂਦਾ ਜੀ, ਤਾਂ ਆਪਾਂ ਨਹੀਂ ਸੁਣ ਸਕਦੇ ਜੀ।
ਹਾਂ, ਅੱਛਾ, ਹਾਂ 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 ਹਾਂ,
ਤਾਂ ਸਿੰਪਲ ਜਿਹਾ ਫੰਡਾ ਜੀ, ਅਗਰ ਸਾਡਾ ਤੁਸੀਂ ਫੋਨ ਲਾਓਗੇ, ਅਗਰ ਬੈਲ ਵੱਜ ਰਹੀ ਹੈ ਤਾਂ ਸਾਡੇ ਕੋਲ ਮਾਲ ਹੈ, ਅਗਰ ਤਾਂ ਬੰਦ ਤਾਂ ਤੁਸੀਂ ਨਾ ਆਓ ਜੀ, ਤਾਂ ਬਸ।
ਤਾਂ ਹੈਗਾ, ਜੇ ਬੰਦ ਹੈ ਤੁਸੀਂ ਨਾ ਆਓ। ਹਾਂ ਬਾਈ, ਇਹ ਗੱਲ ਬਹੁਤ ਜ਼ਰੂਰੀ ਗੱਲ ਹੈ ਬਾਈ ਨੇ ਦੱਸੀ, ਜੇ ਸਵਿਚ ਆਫ ਆ ਰਿਹਾ ਤਾਂ ਨਾ ਆਓ, ਕਈ ਵਾਰੀ ਬਿਜੀ ਦੱਸ ਸਕਦਾ, ਤਾਂ ਬਿਜ਼ੀ ਦਾ ਮਤਲਬ ਇਹ ਹੁੰਦਾ ਵੀ ਕਿਸੇ ਹੋਰ ਨੇ ਲਾ ਰੱਖਿਆ, ਤਾਂ ਤੁਸੀਂ ਆ ਸਕਦੇ ਹੋ, ਪਰ ਜੇ ਸਵਿਚ ਆਫ ਦੱਸ ਰਿਹਾ ਫੇਰ ਨਹੀਂ ਆਉਣਾ ਤੁਸੀਂ ਨੇ।
ਹੋਰ ਹਾਂਜੀ,
ਅੱਛਾ ਬਾਈ, ਹੋਰ ਕੋਈ ਏਸੀਆਂ ਬਾਰੇ ਕੋਈ ਗੱਲਬਾਤ ਮਾੜੀ ਮੋਟੀ?
ਤੁਹਾਨੂੰ ਦੱਸ ਦਿੰਦੇ ਹਾਂ। ਦੇਖੋ ਜੀ, ਜਿਵੇਂ ਗੋਦਰੇਜ ਆ ਜੀ ਆਪਣੇ ਕੋਲੇ, ਸੈਮਸੰਗ ਆ ਜੀ, ਵੋਟਾਸ ਹੈ।
ਹਾਂਜੀ, ਆ ਮਾੜਾ ਜਿਹਾ ਖੋਲ ਕੇ ਦਿਖਾ ਦਈਏ ਆਪਾਂ।
ਹਾਂ ਬਿਲਕੁਲ ਜੀ, ਬਿਲਕੁਲ ਖੋਲ।
ਆਹ ਦੇਖ, ਦਿਖਾ ਬਾਈ ਮਾੜਾ ਜਿਹਾ ਵਿੱਚੋਂ ਦਿਖਾ।
ਠੀਕ ਹੈ ਨਾ।
ਇਹ ਤਾਂ ਜਮੀ ਨਵੇਂ ਪਏ ਨੇ ਬਾਈ, ਕੰਚ ਵਰਗੇ ਏਸੀ ਪਏ ਨੇ।
ਹਾਂਜੀ ਹਾਂ, ਆਹ ਦੇਖੋ ਜੀ,
ਦਿਖਾਈ ਬਾਈ ਨੂੰ, ਆ ਇੱਧਰ ਦਿਖਾ।
ਆਹ ਦੇਖੋ ਜੀ,
ਆਹ ਦੇਖੋ ਬਾਈ, ਜਮੀ ਕੰਚ ਵਰਗੇ ਏਸੀ ਪਏ ਨੇ ਯਾਰ। ਬਿਲਕੁਲ ਬਾਈ, ਬਿਲਕੁਲ ਕੁਆਲਿਟੀ ਟੌਪ ਆ।
ਬਿਲਕੁਲ ਨਵਾਂ ਪੀਸ ਹੈ ਜੀ, ਕੋਈ ਪੀਸ ਲਓ ਜੀ।
ਆਹ ਸਿਲਵਰ ਵਾਲਾ ਵੀ ਕਿੰਨਾ ਸੋਹਣਾ ਯਾਰ। ਇਹ ਕੱਲੀਆਂ ਬਾਈ ਬਾਹਰੋਂ ਬਾਡੀਆਂ ਨਹੀਂ ਸੋਹਣੀਆਂ ਹੈਗੀਆਂ, ਤੁਸੀਂ ਦੇਖ ਸਕਦੇ ਹੋ ਵਿੱਚੋਂ ਵੀ ਜਮੀ ਨਵੇਂ ਪਏ ਨੇ।
ਹਾਂ ਆਹ ਦੇਖੋ ਜੀ,
ਲੈ ਦਿਖਾ, ਆਹ ਬਿਲਕੁਲ ਕੰਚ ਵਰਗੇ ਏਸੀ ਪਏ ਨੇ ਬਾਈ, ਬਹੁਤ ਘੈਂਟ ਯਾਰ, ਕਿਆ ਬਾਤ ਹੈ ਬਾਈ ਜੀ।
ਆਹ ਦੇਖੋ ਜੀ, ਆਹ ਟਾਕੀ ਪਿਆ ਜੀ,
ਜੇ ਕੂਲਰ ਖਰੀਦਣ ਜਾ ਰਹੇ ਹੋ ਨਾ, ਇਹਦਾ ਇਹ ਤਾਂ ਉਹ ਹੁੰਦਾ ਬੰਦ ਹੁੰਦਾ, ਇੱਧਰ ਦੀ ਦਿਸਦਾ।
ਇਹ ਤਾਂ ਪਰ ਗਿਆ, ਇਹ ਨਿਊ ਮਾਡਲ ਲੱਗ ਰਿਹਾ ਟੱਚ ਦਾ ਜੀ, ਇਹ ਬੈਕ ਤੋਂ ਦਿਖਦਾ ਜੀ।
ਹਾਂ, ਨਿਊ ਮਾਡਲ ਆ ਗਿਆ, ਇੱਧਰ ਦੀ ਹੁੰਦਾ, ਇਹਦੇ ਇੱਧਰ ਦੀ ਦਿਸਦਾ।
ਹਾਂਜੀ ਹਾਂ, ਠੀਕ ਹੈ ਨਾ ਜੀ,
ਹਾਂ ਬਾਈ, ਜੇ ਕੂਲਰ ਖਰੀਦਣ ਜਾ ਰਹੇ ਹੋ, 1 ਮਿੰਟ ਰੁਕ ਜਾਓ, ਇੱਕ ਵਾਰੀ ਤੁਸੀਂ ਏਸੀਆਂ ਤੇ ਝਾਤ ਮਾਰ ਲਓ। ਜੇ ਗੱਲ ਬਣਦੀ ਹੈ ਤਾਂ ਬਹੁਤ ਵਧੀਆ ਗੱਲ ਹੈ ਬਾਈ ਜੀ, ਕਿਉਂਕਿ ਕੂਲਰ ਆਪਾਂ ਲੈ ਤਾਂ ਲੈਂਦੇ ਹਾਂ, ਪਰ ਕੂਲਰ ਨਾਲ ਨਾ ਪੈਸੇ ਬਹੁਤ ਵੇਸਟ ਹੋ ਜਾਂਦੇ ਨੇ ਆਪਣੇ, ਕਿਉਂਕਿ ਕੂਲਰ 2 ਸਾਲ ਬਾਅਦ ਬਾਈ ਕਬਾੜ ਹੋ ਜਾਂਦਾ ਹੈ।
ਬਿਲਕੁਲ ਜੀ।
ਇਹ ਪਰ ਅੱਛਾ ਖਾਨ ਸਾਹਿਬ, ਇੱਕ ਹੋਰ ਦੱਸੋ, ਇਹਦਾ ਬਿਜਲੀ ਦਾ ਕਿੰਨਾ ਕੁ ਗੱਲਬਾਤ ਹੋਊਗੀ?
ਤੁਹਾਨੂੰ ਅੰਦਰ ਵੀ ਦਿਖਾਣਾ, ਪੂਰੇ ਟੌਪ ਦੇ ਬ੍ਰਾਂਡ ਪਏ ਨੇ ਆਪਣੇ ਕੋਲ ਜੀ। ਦੇਖੋ ਬਿਜਲੀ ਦਾ ਹੈ ਜੀ, ਜੇ ਬਿਜਲੀ ਘੱਟ ਵਾਲਾ ਲੈਣਾ ਤਾਂ ਉਹ ਵੀ ਮਿਲ ਜਾਏਗਾ। ਤੁਹਾਨੂੰ ਦਿਖਾਉਂਦੇ ਜੀ, ਮੈਂ ਹਾਇਰ ਦਾ ਇਨਵਰਟਰ ਸੀ ਪਿਆ ਜੀ।
ਅੱਛਾ, ਇਨਵਰਟਰ ਸੀ, ਠੀਕ ਹੈ।
ਹਾਂਜੀ ਹਾਂ, ਤੁਸੀਂ ਇਹ ਮੰਨ ਲਓ 22 ਮਾਡਲ ਹੈ ਜੀ, ਠੀਕ ਹੈ ਜੀ।
ਅੱਛਾ ਜੀ,
ਤੇ ਮਤਲਬ ਆਪਾਂ ਨਵਾਂ ਪੀਸ ਲਈ ਜੀ, 38-36 ਹਜ਼ਾਰ ਰੁਪਏ ਦਾ ਪੀਸ ਹੈ, ਬਿਲਕੁਲ ਓਕੇ ਗੈਸ ਰੋਲਾ ਸਾਰਾ ਕਾਪਰ ਚ ਜੀ।
ਠੀਕ ਹੈ ਜੀ,
ਆਹ ਦੇਖੋ ਵਿੱਚੋਂ ਨਵੀਂ ਪਿਆ ਜੀ, ਤੇ ਇਹਦੀ ਕੀਮਤ ਉਹੀ ਹੈ ਜੀ ਸਿਰਫ 15,000 ਰੁਪਏ।
ਠੀਕ ਹੈ ਜੀ,
ਦੇਖੋ ਜਮਾ ਨਵਾਂ ਪੀਸ ਵਿੱਚੋਂ, ਬਿਲਕੁਲ 15,000 ਰੁਪਏ
ਠੀਕ ਹੈ। 15,000 ਰੁਪਏ ਇਹਦੀ ਵੀ। ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਠੀਕ ਹੈ।
ਬਾਈ। ਇਹ 21 22 ਮਾਡਲ ਪੀਸ ਹੈ ਜੀ।
ਅੱਛਾ, ਕੂਲਰ ਤੋਂ ਕਿੰਨੀ ਵੱਧ ਖਾਂਦੇ ਨੇ ਊਂ ਬਿਜਲੀ ਜੇ ਆਪਾਂ ਗੌਰ ਕਰੀਏ?
ਦੇਖੋ ਜਿਹੜਾ ਇਨਵਰਟਰ ਇਸ ਤਾਂ ਸੇਮ ਹੀ ਖਾਂਦਾ ਜੀ, ਉਹ ਤਾਂ ਸੇਮ ਹੀ ਖਾਂਦਾ ਜੀ, ਉਹ ਤਾਂ ਬਹੁਤ ਘੱਟਿਆ ਹੋਇਆ ਵੱਧ ਨਹੀਂ ਖਾਏਗਾ, ਕਿਉਂਕਿ ਇਹਨੇ ਮਤਲਬ ਟੈਂਪਰੇਚਰ ਮੇਨਟੇਨ ਕਰਕੇ ਰੱਖਣਾ, ਤਾਂ ਇੱਕ ਤਾਂ ਇੱਕ ਇੱਕ ਡੇਢ ਐਂਪੀਅਰ ਤੇ ਆਉਂਦਾ ਜੀ।
ਸੇਮ ਹੀ ਖਾਂਦਾ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ ਅੱਛਾ ਅੱਛਾ, ਠੀਕ ਹੈ, ਹਾਂ ਠੀਕ ਹੈ।
ਹਾਂ, ਆਪਣੇ ਦੇਖੋ ਉਹ ਦਾ ਪਿਆ ਜੀ, ਟੌਪ ਬ੍ਰਾਂਡ ਪਿਆ ਇਨਵਰਟਰ। ਦੇਖੋ ਇਹ 47,000 ਰੁਪਏ ਦਾ ਨਵਾਂ ਏਸੀ ਹੈ ਜੀ, 2 ਸਾਲ ਪੁਰਾਣਾ ਏਸੀ ਹੈ।
ਅੱਛਾ
47,000 49,000 ਰੁਪਏ ਦਾ ਇਸ ਟਾਈਮ ਅੱਜ 49,000 ਰੁਪਏ ਦਾ ਆਨਲਾਈਨ ਵਿਕ ਰਿਹਾ ਜੀ ਇਹ, 49,800 ਰੁਪਏ ਦਾ ਸਿਰਫ ਹਾਂ ਬਿਲਕੁਲ ਜੀ।
ਅੱਛਾ, ਉਹ ਜਰਨ ਸੇ ਆ ਮੈਂ ਹੀ ਮਹਿੰਗਾ ਮਹਿੰਗਾ ਬਾਈ। ਆਪਣੇ ਕੋਲੇ ਕਿੰਨਾ ਹੈ?
ਐਦੂ ਉੱਪਰ ਕੋਈ ਦੁਨੀਆ 'ਚ ਕੰਪਨੀ ਹੈਗੀ ਉਹ ਜ਼ਰੂਰ ਆਪਣੇ ਕੋਲ 15,000 ਰੁਪਏ ਦਾ ਜੀ, ਠੀਕ ਹੈ ਜੀ।
ਆਪਣੇ ਕੋਲੇ ਕਿੰਨਾ ਦਾ? ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਖਾਨ ਸਾਹਿਬ, ਦਿਲ ਖੁਸ਼ ਕਰਤਾ।
ਆਹ ਦੇਖੋ ਜੀ, ਡੈਕਨ ਦਾ ਪਿਆ ਆਪਣੇ ਕੋਲੇ, ਹਾਂ ਇਨਵਰਟਰ ਜੀ, 23 ਮਾਡਲ ਏਸੀ ਹੈ ਜੀ ਇਹ, 24 ਮਾਡਲ, ਮਤਲਬ 6 ਮਹੀਨੇ ਚੱਲਿਆ ਹੋਇਆ ਕੁੱਲ ਜੀ ਇਹ।
ਇਨਵਰਟਰ, ਕਿਆ ਬਾਤ ਹੈ ਬਾਈ, ਇਨਵਰਟਰ 23 ਮਾਡਲ, 24 ਮਾਡਲ, ਹਾਂ ਕਿਆ ਬਾਤ ਹੈ ਬਾਈ, ਦਿਲ ਖੁਸ਼ ਕਰਤਾ।
ਇਹ ਆਪਣੇ ਕੋਲ 15,000 ਰੁਪਏ ਦਾ ਜੀ, ਠੀਕ ਹੈ ਜੀ।
ਤੇ ਆਜੋ ਖਾਨ ਸਾਹਿਬ, ਤੇ ਹੁਣ ਆਪਾਂ ਵੀਡੀਓ ਹੋਣ ਲੱਗ ਰਹੀ ਹੈ ਲੰਬੀ, ਬਾਹਲੀ ਗੱਲਬਾਤ ਆਪਾਂ ਵੀਡੀਓ 'ਚ ਨਹੀਂ ਕਰਾਂਗੇ ਬਾਈ। ਏਸੀ ਲੈਣ ਦੇ ਚਾਹਵਾਨ ਹੈਗੇ ਹੋ, ਖਾਨ ਸਾਹਿਬ ਕੋਲੇ ਆਓ, ਆਪਦਾ ਏਸੀ ਲੈ ਜਾਓ। ਬਹੁਤ ਸੋਹਣੇ ਸੋਹਣੇ ਏਸੀ ਦਿਖਾਏ ਬਾਈ ਨੇ। ਬਾਕੀ ਬਾਈ ਜਿਵੇਂ ਏਸੀ ਲੈਂਦੇ ਹੋ ਆਪਦੀ ਤਸੱਲੀ ਕਰ ਲਿਆ ਕਰੋ। ਕਈ ਵਾਰੀ ਕੀ ਹੁੰਦਾ, ਅਗਲਾ ਕਹਿੰਦਾ ਯਾਰ ਮੈਨੂੰ ਆਹ ਨਹੀਂ ਮਿਲਿਆ, ਆਹ ਨਹੀਂ, ਚੰਗੀ ਤਰ੍ਹਾਂ ਆਪਦਾ ਜਾਂਚ ਪੜਤਾਲ ਕਰ ਲਿਆ ਕਰੋ। ਜਿਵੇਂ ਏਸੀ ਕੰਚ ਵਰਗੇ ਨੇ ਬਾਈ, ਬਹੁਤ ਘੈਂਟ ਏਸੀ ਨੇ, ਆਓ ਬਾਈ ਹੋਰਾਂ ਤੋਂ ਲੈ ਕੇ ਜਾਓ, ਗੱਲਬਾਤ ਘੈਂਟ ਹੈ। ਤੇ ਬਾਕੀ ਗੱਲਬਾਤ ਆ ਨਾ ਫੋਨ 'ਚ ਇੰਨੀ ਲੰਬੀ ਹੋ ਜਾਂਦੀ ਹੈ, ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਸੋ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਇਜਾਜ਼ਤ ਲੈਂਦੇ ਆ। ਪਰ ਬਈ ਏਸੀ ਬਹੁਤ ਘੈਂਟ ਨੇ, ਇਹ ਗੱਲ ਪੱਕੀ ਹੈ ਯਾਰ। ਠੀਕ ਹੈ ਖਾਨ ਸਾਹਿਬ, ਬਹੁਤ ਘੈਂਟ।
ਬਿਲਕੁਲ ਜੀ ਸਾਹਿਬ, ਆਪਣਾ ਪੂਰਾ ਵਧੀਆ ਮਾਲ ਆ ਜੀ ਨਾ।
ਹਾਂ
ਜੇ ਤੁਸੀਂ ਮੈਂ ਡਾਊਟ ਆ ਤਾਂ ਕਸਟਮਰ ਆਪਦਾ ਮਿਸਤਰੀ ਨਾਲ ਲੈ ਕੇ ਆ ਸਕਦਾ, ਹਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਹਾਂ, ਮਿਸਤਰੀ ਨਾਲ ਲੈ ਕੇ ਆ ਸਕਦੇ। ਕਈ ਵਾਰੀ ਐ ਹੁੰਦਾ ਨਾ ਵੀ ਯਾਰ ਮੈਨੂੰ ਬਾਈ ਮਿਸਤਰੀ ਨਾਲ ਲੈ ਕੇ ਆ ਜਾਓ, ਏਸੀ ਲੈ ਜਾਓ, ਇਸ ਰੇਟ 'ਚ ਏਸੀ ਤੁਹਾਨੂੰ ਕਿਤੋਂ ਮਿਲ ਹੀ ਨਹੀਂ ਸਕਦਾ।
ਉਹ ਹਾਂ ਦੇਖੋ, ਹਾਂ ਕਹਿੰਦੇ ਜੀ ਨਾ, ਮਤਲਬ ਮੈਂ ਤਾਂ ਦੇਖੋ ਮੇਰੀ ਚੀਜ਼ ਗੁਣ ਗਾਊਂਗਾ, ਅਗਰ ਤੁਸੀਂ ਇਹਦਾ ਮਿਸਤਰੀ ਲੈ ਕੇ ਆਉਂਗੇ ਤੁਸੀਂ ਟੌਪ ਦੇ ਬ੍ਰਾਂਡ ਤੁਹਾਨੂੰ ਦੱਸੂਗਾ ਹੈਗੇ ਨਾ ਹੈਗੇ ਨੇ, ਤੁਹਾਨੂੰ ਆਪੇ ਦੱਸ ਰਹੇਗਾ ਜੀ।
ਹਾਂ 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 ਹਾਂ, ਹੈਗੇ, ਹਾਂ ਬਿਲਕੁਲ ਬਿਲਕੁਲ।
ਹਾਂਜੀ
ਠੀਕ ਹੈ ਖਾਨ ਸਾਹਿਬ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂ, ਧੰਨਵਾਦ ਜੀ ਸਾਹਿਬ, ਠੀਕ ਹੈ ਜੀ।
ਤਾਂ ਦੋਸਤੋ, ਇਸ ਵੀਡੀਓ 'ਚ ਇੰਨਾ ਹੀ, ਮਿਲਦਾ ਕਿਸੇ ਨਵੀਂ ਵੀਡੀਓ ਕਿਸੇ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਜੀ ਸਤਿ ਸ਼੍ਰੀ ਅਕਾਲ ਜੀ।